ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਫਾਰਮੂਲੇ ਦੱਸਣ ਜਾ ਰਿਹਾ। ਬਿਲਕੁਲ ਜਿਹੜੇ ਛੋਟੇ ਬੱਚੇ ਨੇ, ਕਾਫ ਆ, ਉਹਨਾਂ ਲਈ ਦੋਸਤੋ ਘਰੇਲੂ ਫੀਡ ਆਪਾਂ ਕਿੱਦਾਂ ਬਣਾ ਸਕਦੇ ਹਾਂ। ਮੋਸਟਲੀ ਤੁਸੀਂ ਦੇਖਿਆ ਹੋਵੇਗਾ ਬਜ਼ਾਰੂ ਫੀਡ ਦੋਸਤੋ ਮੈਂ ਕੋਈ ਰਿਕਮੈਂਡ ਨਹੀਂ ਕਰਦਾਗਾ, ਕਾਰਗਿਲ ਦੇ ਵਿੱਚ ਚਾਹੇ ਕਿਸੇ ਵੀ ਹੋਰ ਅਦਰ ਕੰਪਨੀ ਦੇ ਵਿੱਚ ਆਉਂਦੀ ਆ, calf starter ਆਉਂਦੇ ਨੇ, calf grower ਆਉਂਦੇ ਨੇ, ਪਰ ਤੁਸੀਂ ਇੱਕ ਘਰੇਲੂ ਆਪਣੇ ਘਰ ਦੇ ਅਨਾਜ ਤੋਂ ਕਿੱਦਾਂ ਜਿਹੜਾ calf grower ਅਤੇ ਅੱਗੇ calf starter ਜਿਹੜਾ ਦੋਸਤੋ ਤੁਸੀਂ ਤਿਆਰ ਕਰ ਸਕਦੇ ਜੀ। ਇਹ ਫੀਡ ਜੇਕਰ ਦੋਸਤੋ ਤੁਸੀਂ ਰੈਗੂਲਰ ਕੰਟੀਨਿਊਸਲੀ ਰੱਖੋਗੇ ਤਾਂ ਤੁਹਾਡਾ ਜਿਹੜਾ ਬੱਚਾ ਦੋਸਤੋ ਅੱਗੇ ਜਾ ਕੇ 2 ਤੋਂ 2.5 ਸਾਲ ਦੇ ਦੌਰਾਨ ਕੱਟੀ ਹੈਗੀ ਆ, ਉਹ ਗੱਭਣ ਵੀ ਹੋ ਜਾਵੇਗੀ। ਸੋ ਦੋਸਤੋ, ਇਹ ਫਾਰਮੂਲੇ ਕੀ ਨੇ, ਮੈਂ ਤੁਹਾਨੂੰ ਦੋ ਫਾਰਮੂਲੇ ਦੱਸੂੰਗਾ। ਇੱਕ ਬੇਸਿਕ ਫਾਰਮੂਲਾ ਹੈਗਾ, ਦੂਜੇ ਨੰਬਰ 'ਤੇ ਜੇਕਰ ਫਾਰਮੂਲੇ ਦੀ ਗੱਲ ਕਰੀਏ ਤਾਂ ਉਹ ਐਡਵਾਂਸ ਹੈਗਾ। ਐਡਵਾਂਸ ਫਾਰਮੂਲਾ ਮੈਂ ਤੁਹਾਨੂੰ ਬਾਅਦ ਵਿੱਚ ਦੱਸੂੰਗਾ, ਪਹਿਲਾਂ ਤੁਸੀਂ ਬੇਸਿਕ ਫਾਰਮੂਲਾ ਜਿਹੜਾ ਦੋਸਤੋ ਤਿਆਰ ਕਰਨਾ ਹੈਗਾ ਉਹ ਤੁਸੀਂ ਜ਼ਰੂਰ ਨੋਟ ਕਰ ਲਿਓ। ਸੋ ਦੋਸਤੋ, ਜਿੱਦਾਂ ਕਿ ਆਪਾਂ ਗੱਲ ਕਰੀਏ ਵੀ ਪਹਿਲੇ ਨੰਬਰ 'ਤੇ ਦੋਸਤੋ ਆਪਾਂ ਕਣਕ ਜਾਂ ਮੱਕਾ ਲਵਾਂਗੇ, 50% ਦੋਸਤੋ ਆਪਾਂ ਲੈਣਾ ਹੈਗਾ। ਸੋ ਦੋਨੋਂ ਵੀ ਲੈ ਸਕਦੇ ਹਾਂ, ਕਿਉਂਕਿ ਦੋਸਤੋ ਜੋ ਕਣਕ ਹੁੰਦੀ ਉਸ ਦੇ ਵਿੱਚ ਪ੍ਰੋਟੀਨ ਜਿਹੜੀ ਹੈ 14% ਹੁੰਦੀ ਆ, ਜੋ ਕਿ ਮੱਕੇ ਦੇ ਵਿੱਚ ਵੀ ਆ ਦੋਸਤੋ, ਪਰ ਉਹ 10% ਹੁੰਦੀ ਆ, 10% ਜਿਹੜੀ ਪ੍ਰੋਟੀਨ ਹੁੰਦੀ ਹੈ। ਸੋ ਦੋਸਤੋ, ਦੂਜੇ ਨੰਬਰ 'ਤੇ ਜਿਹੜੀ ਆਪਾਂ ਚੀਜ਼ ਲੈਣੀ ਉਹ ਹੈਗੀ ਹੈ ਬਿਨੌਲਾ। ਬਿਨੌਲਾ ਖਲ ਦੋਸਤੋ 25% ਆਪਾਂ ਲਵਾਂਗੇ। ਸੋ ਖਲ ਦੇ ਅੰਦਰ ਵੀ ਦੋਸਤੋ ਤਕਰੀਬਨ 50%, 50% ਜਿਹੜੀ ਪ੍ਰੋਟੀਨ ਹੁੰਦੀ ਹੈਗੀ ਆ, ਜੋ ਕਿ ਕਾਫ ਲਈ ਬਹੁਤ ਵਧੀਆ ਹੈਗੀ ਹੈ। ਨੰਬਰ 3 'ਤੇ ਦੋਸਤੋ ਤੁਸੀਂ ਲੈਣੀ ਹੈਗੀ ਹੈ ਛੋਲਿਆਂ ਦੀ ਚੂਰੀ, ਇਸ ਵਿੱਚ ਵੀ ਤਕਰੀਬਨ 25% ਪ੍ਰੋਟੀਨ ਹੁੰਦੀ ਆ। ਇਹਨਾਂ ਤਿੰਨਾਂ ਨੂੰ ਲਿਜਾ ਕੇ ਦੋਸਤੋ ਆਟਾ ਚੱਕੀ 'ਤੇ ਤੁਸੀਂ ਬਿਲਕੁਲ ਬਰੀਕ ਇਹ ਪਿਸਵਾ ਲੈਣਾ ਹੈਗਾ। ਇਸ ਤੋਂ ਬਾਅਦ ਤੁਸੀਂ ਕਾਫ ਨੂੰ ਪਾ ਸਕਦੇ ਹੋ। ਜਦੋਂ ਤੁਹਾਡਾ ਕਾਫ 15 ਦਿਨ ਦਾ ਹੋ ਜਾਂਦਾ ਦੋਸਤੋ, ਉਸ ਸਮੇਂ ਤੁਸੀਂ ਇਹ ਪਾ ਸਕਦੇ ਹੋ। ਅਤੇ ਇਹ calf starter ਅਤੇ ਪਾਣੀ 24 ਘੰਟੇ ਕਾਫ ਨੂੰ ਜਿਹੜਾ ਉਪਲਬਧ ਜ਼ਰੂਰ ਕਰਵਾ ਕੇ ਰੱਖੋ, ਕਿਉਂਕਿ ਦੋਸਤੋ ਇਹ ਨਾ ਹੋਵੇ ਵੀ ਤੁਸੀਂ ਥੋੜ੍ਹਾ ਟਾਈਮ ਰੱਖੀ ਅਤੇ ਫੀਡ ਚੁੱਕ ਲਈ। ਫੀਡ ਉਹਨੂੰ ਪ੍ਰੋਪਰ ਕੁਝ ਘੰਟੇ ਸਟਾਰਟਿੰਗ ਬੇਸ 'ਤੇ ਰੱਖੋ। ਜੇ ਨਹੀਂ ਖਾ ਰਿਹਾ, ਹੌਲੀ ਹੌਲੀ ਜਿਹੜਾ ਉਹ ਸੁੰਘ ਕੇ ਚਾਹੇ ਦੇਖ ਕੇ ਵੇਖ ਕੇ ਉਹ ਹੌਲੀ ਹੌਲੀ ਖਾਣੀ ਸ਼ੁਰੂ ਕਰ ਦੇਵੇਗਾ। ਸੋ ਦੋਸਤੋ, ਦੋ ਟਾਈਮ ਜਿਹੜਾ ਮਿਲਕ ਆ ਉਹ ਆਪਾਂ ਕੰਟੀਨਿਊ ਉਸੇ ਤਰ੍ਹਾਂ ਹੀ ਜਾਰੀ ਰੱਖਣਾ ਹੈ। ਕਿਸਾਨ ਵੀਰੋ, ਹੁਣ ਦੂਸਰੇ ਫਾਰਮੂਲੇ ਦੀ ਗੱਲ ਕਰੀਏ ਜੋ ਬਿਲਕੁਲ ਐਡਵਾਂਸ ਫਾਰਮੂਲਾ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ ਇਸ ਨੂੰ। ਕਣਕ ਦੋਸਤੋ ਕਿੰਨੀ ਕਿੰਨੀ ਮਾਤਰਾ ਲੈਣੀ ਹੈ, ਕਿੰਨੀ ਕਿੰਨੀ ਕੁਆਂਟਿਟੀ ਦੇ ਵਿੱਚ ਆਪਾਂ ਲੈਣਾ, ਉਹ ਵੀ ਬਿਲਕੁਲ ਮੈਂ ਮੈਂਸ਼ਨ ਕਰ ਰਿਹਾ ਦੋਸਤੋ, ਬਿਲਕੁਲ ਧਿਆਨ ਨਾਲ ਜ਼ਰੂਰ ਸਮਝ ਲਿਓ। ਕਣਕ ਲੈ ਲਓ ਚਾਹੇ ਮੱਕੀ ਲੈ ਲਓ ਦੋਸਤੋ, 40 ਕਿਲੋ ਲਵਾਂਗੇ। ਬਿਨੌਲਾ ਖਲ 15 ਕਿਲੋ, ਸਰ੍ਹੋਂ ਦੀ ਖਲ 7 ਕਿਲੋ, ਚੌਲਾਂ ਦੀ ਪਾਲਿਸ਼ 10 ਕਿਲੋ, ਚੋਕਰ 10 ਕਿਲੋ, ਛੋਲਿਆਂ ਦੀ ਚੂਰੀ 16 kg, mineral mixture 1 kilo, ਨਮਕ ਸਾਲਟ 500 ਗ੍ਰਾਮ ਲਵਾਂਗੇ ਜੀ, ਮਿੱਠਾ ਸੋਡਾ 100 ਗ੍ਰਾਮ ਲਵਾਂਗੇ। AD3 ਦੋਸਤੋ ਤੁਸੀਂ ਜਿਹੜਾ ਵਿਟਾਮਿਨ ਹੈਗਾ ਉਹ ਤੁਸੀਂ ਐਡ ਕਰ ਸਕਦੇ ਹੋ, ਬਾਕੀ ਨਹੀਂ ਵੀ ਕਰਨਾ ਤੁਸੀਂ ਨਾ ਕਰ ਸਕਦੇ ਹੋ। ਮੈਡੀਕਲ ਤੋਂ ਕਿਤੇ ਵੀ ਤੁਹਾਨੂੰ ਜਿਹੜਾ ਮਿਲ ਜੇਗਾ ਈਜ਼ੀਲੀ। ਕਿਸਾਨ ਵੀਰੋ, ਇਸ ਵਿੱਚ ਪ੍ਰੋਟੀਨ ਦੀ ਮਾਤਰਾ ਬਹੁਤ ਵਧੀਆ ਹੁੰਦੀ ਆ। ਐਡਵਾਂਸ ਫਾਰਮੂਲੇ ਦੀ ਜੇਕਰ ਮੈਂ ਗੱਲ ਕਰਾਂ, ਇਸ ਵਿੱਚ ਮਿਨਰਲ ਮਿਕਸਚਰ ਜਿਹੜਾ ਉਹ ਵੀ ਦੋਸਤੋ ਲਿਆ ਗਿਆ। ਇਸ ਨੂੰ ਆਟਾ ਚੱਕੀ ਦੇ ਬਿਲਕੁਲ ਸੇਮ ਬੇਸਿਕ ਫਾਰਮੂਲੇ ਦੇ ਵਾਂਗ ਲਿਜਾ ਕੇ ਤੁਸੀਂ ਬਰੀਕ ਪਿਸਵਾ ਲਿਓ। ਸੋ ਦੋਸਤੋ, ਜੇ ਕਿਸਾਨ ਵੀਰੋ ਤੁਹਾਡਾ ਕਾਫ 3 ਮਹੀਨਿਆਂ ਤੋਂ ਉੱਪਰ ਹੋ ਗਿਆ ਹੈ, 3 ਤੋਂ ਲੱਗ ਕੇ 4, 5, 6 ਮਹੀਨੇ ਤੱਕ ਵੀ ਬਿਲਕੁਲ ਤੁਸੀਂ ਇਹ ਫਾਰਮੂਲਾ ਦੇ ਸਕਦੇ ਜੇ। 6 ਮੰਥ ਤੋਂ ਉੱਪਰ ਫਾਰਮੂਲਾ ਜਿਹੜਾ ਦੋਸਤੋ ਉਹ ਐਡਵਾਂਸ ਲੈਵਲ ਦਾ ਫਾਰਮੂਲਾ ਆ ਜਾਂਦਾ। ਉਸ ਵਿੱਚ ਤੁਸੀਂ ਕੋਈ ਜ਼ਿਆਦਾ ਚੇਂਜਿੰਗ ਨਹੀਂ ਕਰਨੀ। ਮਿਨਰਲ ਮਿਕਸਚਰ ਜਿਹੜਾ ਤੁਸੀਂ 3 ਕਿਲੋ ਤੱਕ ਵੀ ਲੈ ਕੇ ਜਾ ਸਕਦੇ ਹੋ। ਨਮਕ ਜਿਹੜਾ ਦੋਸਤੋ ਉਹ 2 ਕਿਲੋ ਤੱਕ ਵੀ ਲੈ ਕੇ ਜਾ ਸਕਦੇ ਹੋ। ਬਾਕੀ ਜਿਹੜਾ ਸੇਮ ਫਾਰਮੂਲਾ ਰਹੇਗਾ। ਅਤੇ AD3 ਜਿਹੜੀ ਦੋਸਤੋ ਹੈਗੀ ਆ ਵਿਟਾਮਿਨਸ ਨੇ, ਉਹ ਵੀ ਤੁਸੀਂ ਤਕਰੀਬਨ 5 ਕਿਲੋ ਤੱਕ ਕਰ ਸਕਦੇ ਹੋ, ਕਿਤੇ ਵੀ ਮੈਡੀਕਲ ਤੋਂ ਤੁਹਾਨੂੰ ਜਿਹੜੇ ਮੁਹੱਈਆ ਹੋ ਜਾਣਗੇ। ਸੋ ਦੋਸਤੋ, ਇਹ ਸੀ ਇੱਕ ਐਡਵਾਂਸ ਫਾਰਮੂਲਾ। ਸੋ ਦੋਸਤੋ, ਜੇਕਰ ਆਪਾਂ ਨੋਰਮਲ ਫੀਡ ਦੀ ਗੱਲ ਕਰੀਏ ਤਾਂ ਦੋਸਤੋ ਉਸ ਦੇ ਵਿੱਚ ਕੀ ਹੁੰਦਾ ਵੀ ਪਸ਼ੂ ਨੂੰ ਆਪਾਂ ਕਾਫੀ ਲੰਮਾ ਲੈ ਕੇ ਚਲੇ ਜਾਂਦੇ ਹਾਂ, 4 ਤੋਂ 5 ਸਾਲ ਤੱਕ ਉਹ ਮਤਲਬ ਗੱਭਣ ਹੁੰਦਾ ਹੈਗਾ। ਸੋ ਦੋਸਤੋ, ਇਸ ਫਾਰਮੂਲੇ ਨੂੰ ਜੇਕਰ ਆਪਾਂ ਕੰਟੀਨਿਊਸਲੀ ਵਰਤਦੇ ਹਾਂ ਦੋਸਤੋ, ਯੂਜ਼ ਕਰਦੇ ਹਾਂ, ਅਤੇ ਆਪਣਾ ਜਿਹੜਾ ਬੱਚਾ ਕਾਫ ਹੈ ਉਹ ਬਹੁਤ ਜਲਦੀ ਆ ਚੰਗੇ ਵਜ਼ਨ ਦੇ ਵਿੱਚ ਤਗੜਾ ਮੋਟਾ ਤੁਹਾਨੂੰ ਦਿਖਾਈ ਦੇਵੇਗਾ। ਸੋ ਦੋਸਤੋ, ਇਹ ਸੀਗਾ ਫਾਰਮੂਲਾ। ਬਾਕੀ ਜੇ ਵੀਡੀਓ ਚੰਗੀ ਲੱਗੀ ਹੋਰਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਅਤੇ ਆਪਣਾ ਫਰਜ਼ ਸਮਝ ਕੇ। ਸੋ ਦੋਸਤੋ, ਬਾਕੀ ਜਿਹੜੇ ਵੀਰ ਨਵੇਂ ਨੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਦੋਸਤੋ ਇੱਦਾਂ ਦੀਆਂ ਨੌਲੇਜੇਬਲ ਵੀਡੀਓ ਤੁਹਾਨੂੰ ਮਿਸ ਨਾ ਕਰਨੀਆਂ ਪੈਣ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।